22 ਧਾਰ ਦੇ ਰਾਜੇ ਭੰਗਾਣੀ ਦੇ ਯੁੱਧ ਵਿੱਚ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਆ ਗਏ ਨੇ। 22 ਧਾਰ ਦੇ ਰਾਜਿਆਂ ਚੋਂ ਮਹਾਨ ਸੂਰਬੀਰ ਬਲੀ ਬਲਵਾਨ ਯੋਧਾ, ਜਿਹਦਾ ਨਾਂ ਸੀ ਹਰੀ ਚੰਦ, ਸਾਹਮਣੇ ਆਇਆ ਕਲਗੀਧਰ ਪਾਤਸ਼ਾਹ ਦੇ। ਇਹ ਜੰਗ ਯਤਨ ਕਰਿਓ ਪੜ੍ਹਨ ਦਾ, ਬਚਿੱਤਰ ਨਾਟਕ ਵਿੱਚ ਆਟੋਬਾਇਓਗ੍ਰਾਫੀ, ਆਪਣੇ ਜੀਵਨ ਵਿੱਚ ਪਾਤਸ਼ਾਹ ਨੇ ਆਪਣੀ ਜੰਗ ਆਪ ਲਿਖੀ ਹੈ। ਗੁਰੂ ਪਾਤਸ਼ਾਹ ਨੇ ਉੱਥੇ ਲਿਖਿਆ ਹੈ ਵੀ ਹਰੀ ਚੰਦ ਰਾਜਪੂਤ ਬੜਾ ਤਕੜਾ ਸੂਰਮਾ ਸੀ, ਕਹਿੰਦੇ ਮੇਰੇ ਸਾਹਮਣੇ ਆ ਗਿਆ ਮੈਦਾਨੇ ਜੰਗ ਵਿੱਚ। ਇਹਦੇ ਤੋਂ ਪਹਿਲਾਂ ਇਸ ਮੈਦਾਨੇ ਜੰਗ ਦੇ ਅੰਦਰ ਮਾਤਾ ਵੀਰੋ, ਬੀਬੀ ਵੀਰੋ ਜਿਹਨੂੰ ਕਹਿੰਦੇ ਹੋ, ਗੁਰੂ ਹਰਗੋਬਿੰਦ ਸਾਹਿਬ ਦੀ ਲਖਤੇ ਜਿਗਰ, ਗੁਰੂ ਗੋਬਿੰਦ ਸਿੰਘ ਦੀ ਭੂਆ, ਗੁਰੂ ਤੇਗ ਬਹਾਦਰ ਸਾਹਿਬ ਦੇ ਭੈਣ ਜੀ, ਮਾਤਾ ਵੀਰੋ ਦੇ ਪੰਜ ਪੁੱਤਰ ਇਸ ਮੈਦਾਨੇ ਜੰਗ ਦੇ ਅੰਦਰ ਸੰਗੋ ਸ਼ਾਹ, ਗੁਲਾਬ ਚੰਦ, ਜੀਤ ਮੱਲ, ਗੰਗਾ ਰਾਮ ਅਤੇ ਮਾਹਰੀ ਚੰਦ, ਇਹ ਪੰਜ ਮੈਦਾਨੇ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ 22 ਧਾਰ ਦੇ ਰਾਜਿਆਂ ਨਾਲ ਲੜੇ ਸਨ। ਇਸ ਜੰਗ ਦੇ ਅੰਦਰ ਜੀਤ ਮੱਲ ਤੇ ਸੰਗੋ ਸ਼ਾਹ ਸ਼ਹੀਦ ਹੋਏ। 80,000 ਫੌਜ ਲੈ ਕੇ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪੈ ਗਿਆ ਤੇ 50 ਸਿੰਘ ਨੇ ਪਾਤਸ਼ਾਹ ਕੋਲ, 500 ਮੁਗਲਾਂ ਦੀ ਫੌਜ ਨਾਲ ਹੈ। ਇਹ 500 ਦੌੜ ਗਿਆ ਸੀ। ਜਿਹੜਾ ਪੀਰ ਬੁੱਧੂ ਸ਼ਾਹ ਨੇ ਨੌਕਰ ਰਖਵਾਇਆ ਸੀ, ਉਹ 500 ਪਠਾਣ ਮੁਗਲ ਸਿਪਾਹੀ ਦੌੜ ਗਏ ਸਨ। ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗਾ, ਚਾਰ ਪੁੱਤਰ ਤੇ 700 ਮੁਰੀਦ ਲੈ ਕੇ ਜੰਗ ਵਿੱਚ ਸ਼ਾਮਲ ਹੋਇਆ ਸੀ। ਪਰ ਵੇਖੋ ਫਰਕ, ਮਹਾਰਾਜ ਪੀਰ ਬੁੱਧੂ ਸ਼ਾਹ ਦੇ 700 ਮੁਰੀਦ ਆਉਣ ਤੋਂ ਪਹਿਲਾਂ, ਚਾਰ ਪੁੱਤਰ ਆਉਣ ਤੋਂ ਪਹਿਲਾਂ 50 ਸਿੰਘ ਲੈ ਕੇ ਜੰਗ ਲੜ ਰਹੇ ਨੇ।
ਹਰੀ ਚੰਦ ਦਾ ਸਾਂਝਾ ਵਾਰ ਜੀਤ ਮੱਲ ਦੇ ਨਾਲ ਚੱਲਿਆ। ਮਾਂ ਵੀਰੋ ਦਾ ਲਖਤੇ ਜਿਗਰ ਭਾਈ ਜੀਤ ਮੱਲ ਆਹਮੋ ਸਾਹਮਣੇ ਵਾਰ ਦੇ ਅੰਦਰ, ਆਹਮੋ ਸਾਹਮਣੇ ਜਦੋਂ ਵਾਰ ਚੱਲੇ, ਦੋਵਾਂ ਨੂੰ ਵਾਰ ਲੱਗਿਆ। ਹਰੀ ਚੰਦ ਬੇਹੋਸ਼ ਹੋ ਗਿਆ ਤੇ ਜੀਤ ਮੱਲ ਸ਼ਹੀਦ ਹੋ ਗਿਆ। ਮੂਰਛਿਤ ਹੋਇਆ, ਹਰੀ ਚੰਦ ਉੱਠਿਆ। ਜਦੋਂ ਹਰੀ ਚੰਦ ਉੱਠਿਆ ਤੇ ਉਹਨੇ ਫੌਜਾਂ ਨੂੰ ਪੁੱਛਿਆ, ਕਿਉਂਕਿ ਹੋਸ਼ ਹੁਣੇ ਆਈ ਸੀ, ਜੰਗ ਦਾ ਕੀ ਬਣਿਆ ਹੈ? ਕਹਿੰਦੇ, ਜੰਗ ਜਾਰੀ ਹੈ। ਗੁਰੂ ਗੋਬਿੰਦ ਸਿੰਘ ਕਿੱਥੇ ਨੇ? ਕਹਿੰਦੇ, ਉਹ ਲੜਦੇ ਨੇ। ਗੋਬਿੰਦ ਰਾਏ ਜੀ ਉਹ ਲੜਦੇ ਨੇ। ਤੇ ਗੁਰੂ ਗੋਬਿੰਦ ਰਾਏ ਦੇ ਸਾਹਮਣੇ ਜਾ ਕੇ ਆਖਣ ਲੱਗਾ, ਗੈਰਾਂ ਦੇ ਪੁੱਤ ਮਰਵਾਉਣ ਨਾਲੋਂ ਚੰਗਾ ਹੈ ਆਪਾਂ ਦੋਵੇਂ ਦੋ ਹੱਥ ਕਰ ਲਈਏ। ਗੁਰੂ ਗੋਬਿੰਦ ਸਿੰਘ, ਮੈਂ ਸੁਣਿਆ ਹੈ ਤੁਹਾਡਾ ਘੋੜਾ ਵੱਡੇ ਵੱਡੇ ਪਰਬਤਾਂ ਦੀ ਹਿੱਕ ਮਿੱਧ ਕੇ ਲੰਘ ਜਾਂਦਾ ਹੈ। ਇਹ ਨੀਲਾ, ਸੁਣਿਆ ਹੈ ਨੀਲਾ ਘੋੜਾ ਪਰਬਤਾਂ ਨੂੰ ਰੌਂਦ ਕੇ ਲੰਘਦਾ ਹੈ। ਸੁਣਿਆ ਹੈ ਬੜਾ ਫੁਰਤੀਲਾ ਹੈ। ਸੁਣਿਆ ਹੈ ਇਹਨੂੰ ਘੇਰ ਕੇ ਰੱਖਿਆ ਨਹੀਂ ਜਾ ਸਕਦਾ, ਇਹ ਘੇਰੇ ਤੋੜ ਕੇ ਲੰਘਦਾ ਹੈ। ਅੱਜ 80,000 ਫੌਜ ਦਾ ਘੇਰਾ ਹੈ, ਅੱਜ ਵੇਖਾਂਗਾ ਵੀ ਤੇਰਾ ਨੀਲਾ ਘੋੜਾ ਕਿਵੇਂ ਇਸ ਫੌਜ ਦੇ ਪਹਾੜ ਨੂੰ ਰੌਂਦ ਕੇ ਲੰਘਦਾ ਹੈ। ਅੱਜ ਵੇਖਾਂਗਾ। ਕਹਿੰਦਾ, ਸੁਣਿਆ ਹੈ ਤੇਰੇ ਤੀਰ ਦੀ ਧਾਰ ਤੋਂ ਅੱਜ ਤੱਕ ਕੋਈ ਬਚ ਨਹੀਂ ਸਕਿਆ। ਅੱਜ ਵੇਖਾਂਗਾ ਤੇਰੇ ਤੀਰ ਦੀ ਧਾਰ ਇਸ ਫੌਲਾਦੀ ਸੀਨੇ ਨੂੰ, ਇਸ ਹਰੀ ਚੰਦ ਦੇ, ਇਸ ਰਾਜਪੂਤ ਦੇ ਸੀਨੇ ਨੂੰ ਕਿੱਦਾਂ ਵਿੰਨ੍ਹਦੀ ਹੈ। ਪਰ ਇੱਕ ਗੱਲ ਹੈ, ਜਵਾਨੀ ਵਿੱਚ ਤੁਸੀਂ, ਅਜੇ ਖੰਡੇ ਦੀ ਪੌਲ ਨਹੀਂ ਸੀ ਤਿਆਰ ਹੋਈ, ਉਹ ਤੇ 1699 ਵਿੱਚ ਹੋਣੀ ਹੈ। ਭੰਗਾਣੀ ਦਾ ਇਹ ਪਹਿਲਾ ਯੁੱਧ ਹੈ 14 ਯੁੱਧਾਂ ਵਿੱਚੋਂ। ਵੇਖੋ, ਇੱਥੇ ਕੀ 18-20 ਵਰ੍ਹਿਆਂ ਦੇ ਇਰਦ ਗਿਰਦ ਉਮਰ ਹੈ ਪਾਤਸ਼ਾਹ ਦੀ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਜੇ ਗੋਬਿੰਦ ਰਾਏ ਦੇ ਰੂਪ ਵਿੱਚ ਨੇ। ਕਹਿੰਦੇ, 50 ਸਿੰਘ ਲੈ ਕੇ, ਇਹ 50 ਸਿੱਖ ਲੈ ਕੇ ਮੇਰਾ ਮੁਕਾਬਲਾ ਕਰੇਗਾ? ਆ ਸਾਹਮਣੇ 22 ਧਾਰ ਦੀਆਂ ਵਾਦੀਆਂ ਵਿੱਚ ਮੇਰੇ ਵਰਗਾ ਵੀ ਹਰੀ ਚੰਦ ਕਹਿੰਦਾ ਕੋਈ ਤੀਰ ਅੰਦਾਜ਼ ਨਹੀਂ ਹੈ। ਜੇ ਤੇਰੇ ਤੀਰ ਦੀ ਧਾਰ ਕਦੇ ਖਾਲੀ ਨਹੀਂ ਗਈ ਤੇ ਮੇਰੇ ਤੀਰ ਦੀ ਧਾਰ ਤੋਂ ਵੀ ਅੱਜ ਤੱਕ ਕੋਈ ਬਚ ਨਹੀਂ ਸਕਿਆ। ਬੜਾ ਮਾਣ ਸੀ ਇਸ ਨੂੰ। ਪਹਿਲਾ ਵਾਰ ਕਰ। ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ, ਪਹਿਲਾ ਵਾਰ ਕਰ। ਤੇ ਗੋਬਿੰਦ ਰਾਏ ਕੁੱਲ ਕਾਇਨਾਤ ਦੇ ਮਾਲਕ ਆਖਣ ਲੱਗੇ, ਹਰੀ ਚੰਦਾ, ਫਕੀਰ ਕਿਸੇ ਨਾਲ ਵੈਰ ਨਹੀਂ ਰੱਖਦਾ। ਸਾਡਾ ਤਖਤ ਫਕੀਰਾਂ ਦਾ ਤਖਤ ਹੈ। ਫਕੀਰ ਕਦੇ ਪਹਿਲ ਨਹੀਂ ਕਰਦਾ, ਸੰਤ ਕਦੇ ਪਹਿਲ ਨਹੀਂ ਕਰਦਾ। ਫਕੀਰ ਬੜੇ ਠੰਡੇ ਨੇ। ਸਮੁੰਦਰ ਸ਼ਾਂਤ ਹੁੰਦਾ, ਨਿੱਕੀਆਂ ਮੋਟੀਆਂ ਨਦੀਆਂ ਨਾਲੇ ਉਛਲਦੇ ਨੇ, ਸਮੁੰਦਰ ਛੇਤੀ ਉਛਲਦਾ ਨਹੀਂ ਹੈ। ਹਰੀ ਚੰਦਾ, ਵੰਗਾਰਿਆ ਤੂੰ ਹੈ, ਪਹਿਲਾ ਵਾਰ ਤੂੰ ਕਰ। ਹਰੀ ਚੰਦ ਸੋਚੀਂ ਪੈ ਗਿਆ ਵੀ ਗੁਰੂ ਨੂੰ ਰਾਜਨੀਤੀ ਆਉਂਦੀ ਨਹੀਂ ਹੈ। ਜੇ ਰਾਜਨੀਤੀ ਆਉਂਦੀ ਹੁੰਦੀ ਤੇ ਦੁਸ਼ਮਣ ਨੂੰ ਕਦੇ ਵੀ ਪਹਿਲਾ ਵਾਰ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ। ਤੁਸੀਂ ਜਾਣਦੇ ਹੋ, ਯੁੱਧ ਦੇ ਵਿੱਚ, ਰਾਜਨੀਤੀ ਦੇ ਅੰਦਰ ਦੁਸ਼ਮਣ ਨੂੰ ਪਹਿਲ ਕਰਨ ਦਾ ਮੌਕਾ ਦੇਣਾ ਮੌਤ ਨੂੰ, ਹਾਰ ਨੂੰ ਆਮੰਤਰਿਤ ਕਰਨਾ ਹੈ। ਦੁਸ਼ਮਣ ਨੂੰ ਮਾਰਨਾ ਹੈ ਤੇ ਟੁੱਟ ਕੇ ਪੈ ਜਾਓ, ਰਾਜਨੀਤੀ ਕਹਿੰਦੀ ਹੈ, ਚਾਣਕਿਆ ਨੀਤੀ ਕਹਿੰਦੀ ਹੈ, ਪਹਿਲ ਕਰ ਲਵੋ, ਸੰਭਲਣ ਨਾ ਦਿਓ ਦੁਸ਼ਮਣ ਨੂੰ। ਪਰ ਗੁਰੂ ਗੋਬਿੰਦ ਸਿੰਘ ਫਕੀਰਾਂ ਦੇ ਤਖਤ ਦਾ ਮਾਲਕ ਹੈ। ਕਹਿੰਦੇ, ਨਹੀਂ ਹਰੀ ਚੰਦਾ, ਪਹਿਲ ਤੂੰ ਕਰੇਂਗਾ, ਵੰਗਾਰਿਆ ਤੂੰ ਹੈ। ਹੁਣ ਹਰੀ ਚੰਦ ਨੂੰ ਮਾਣ ਹੈ, ਅੰਦਰੋਂ ਖੁਸ਼ ਹੈ, ਅੰਦਰੋਂ ਬੜਾ ਖੁਸ਼ ਹੈ ਵੀ ਮੇਰਾ ਤੀਰ ਤੇ ਕਦੇ ਖਾਲੀ ਗਿਆ ਹੀ ਨਹੀਂ। ਸੋਚਿਆ ਵੀ ਕਿਤੇ ਗੋਬਿੰਦ ਰਾਏ ਮੈਦਾਨੇ ਜੰਗ ਚੋਂ ਦੌੜ ਨਾ ਜਾਵੇ, ਪਹਿਲਾਂ ਇਹਦਾ ਘੋੜਾ ਹੀ ਢਾਹ ਲਈਏ।
ਕੱਢ ਕੇ ਭੱਥੇ ਚੋਂ ਤੀਰ, ਚਾੜ੍ਹ ਕੇ ਤੰਦ ਉੱਤੇ ਉਸ ਹਰੀ ਚੰਦ ਨੇ ਜਦੋਂ ਛੱਡਿਆ, ਕੁੱਲ ਕਾਇਨਾਤ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੇ ਘੋੜੇ ਵੱਲ ਨੂੰ ਵਧਿਆ ਤੇ ਪਾਤਸ਼ਾਹ ਨੇ ਅੱਡੀ ਲਾ ਕੇ ਘੋੜਾ ਪਾਸੇ ਹਟਾ ਲਿਆ। ਭਾਰਤ ਵਰਸ਼ ਦੇ ਇਤਿਹਾਸ ਅੰਦਰ ਹਰੀ ਚੰਦ ਉਂਗਲਾਂ ਮੂੰਹ ਵਿੱਚ ਪਾ ਕੇ ਦੰਦੀਆਂ ਵੱਢਣ ਲੱਗ ਪਿਆ ਵੀ ਇਹਨਾਂ ਉਂਗਲਾਂ ਨਾਲ ਕਦੇ ਵਾਰ ਖਾਲੀ ਨਹੀਂ ਸੀ ਗਿਆ, ਅੱਜ ਵਾਰ ਖਾਲੀ ਚਲਾ ਗਿਆ ਹੈ। ਹਰੀ ਚੰਦ ਕੋਪੇ, ਕਮਾਨੰ ਸੰਭਾਰੰ, ਪ੍ਰਥਮ ਬਾਜੀਅੰ ਤਾਣ ਬਾਣੰ ਪ੍ਰਹਾਰੰ। ਦਸਮ ਬਾਣੀ ਹੈ। ਜਦੋਂ ਸਮਝ ਨਹੀਂ ਆਉਂਦੀ ਤੇ ਅਸੀਂ ਕਹਿ ਦਿੰਦੇ ਹਾਂ, ਅਸੀਂ ਮੰਨਦੇ ਹੀ ਨਹੀਂ ਦਸਮ ਗ੍ਰੰਥ ਨੂੰ। ਮਹਿੰਗੀ ਤੇ ਹੈ, ਔਖੀ ਤੇ ਹੈ। ਔਖੀ ਪਤਾ ਕਿਉਂ ਲੱਗਦੀ ਹੈ? ਅਸੀਂ ਅਲਪੱਗ ਬੁੱਧੀ ਹਾਂ। ਤੁਹਾਡੀ ਤੇ ਮੇਰੀ ਹਸਤੀ ਗੁਰੂ ਗੋਬਿੰਦ ਸਿੰਘ ਸਾਹਮਣੇ ਕੀੜੇ ਵਾਲੀ ਹੈ। ਸਾਡੀ ਬੁੱਧੀ ਦੀ ਕੋਈ ਸੀਮਾ ਹੈ ਤੇ ਬਾਣੀ ਲਿਖੀ ਹੈ ਅਸੀਮ ਬੁੱਧੀ ਨੇ, ਜਿਹਦੀ ਸੀਮਾ ਹੀ ਕੋਈ ਨਹੀਂ ਹੈ। ਕੁੱਲ ਕਾਇਨਾਤ ਦੇ ਮਾਲਕ ਦੇ ਬੋਲ ਨੇ, ਅਸੀਂ ਮਾਮੂਲੀ ਲੋਕ ਸਮਝ ਨਹੀਂ ਪਾਉਂਦੇ। ਤੇ ਉਹ ਕੀ ਆਂਹਦੇ ਨੇ, ਹੱਥ ਨਾ ਪਹੁੰਚੇ ਥੂਹ ਕੌੜੀ। ਮੁਸ਼ਕਲ ਇਹ ਹੈ, ਕੌੜਾ ਨਾ ਆਖ, ਇਹ ਆਖ, ਪਾਤਸ਼ਾਹ ਕਿਰਪਾ ਕਰੋ, ਅਲਪੱਗ ਬੁੱਧੀ ਹੈ, ਅਕਲ ਥੋੜ੍ਹੀ ਹੈ, ਅਗਿਆਨੀ ਲੋਕ ਹੈ, ਕਿਰਪਾ ਕਰੋ, ਸਿਰ ਤੇ ਹੱਥ ਰੱਖੋ, ਤੁਹਾਡੀ ਬਾਣੀ ਦੀ ਸਮਝ ਪੈ ਜਾਵੇ। ਅਸੀਂ ਤੇ ਕੱਟਣ ਤੁਰ ਪਏ ਹਾਂ, ਅਸੀਂ ਤੇ ਇਤਿਹਾਸ ਨੂੰ ਵੱਢਣ ਤੁਰ ਪਏ ਹਾਂ। ਇਹ ਤੇ ਉਹ ਗੱਲ ਬਣ ਗਈ ਹੈ ਵੀ ਮੂਰਖ ਰੁੱਖ ਤੇ ਚੜ੍ਹਿਆ, ਜਿਹੜੀ ਟਾਹਣੀ ਤੇ ਬੈਠਾ ਆਪੇ ਹੀ ਵੱਢਣ ਲੱਗ ਪਿਆ ਹੈ। ਐਸੇ ਐਸੇ ਨਗੀਨੇ, ਐਸੇ ਐਸੇ ਨਗ ਪਏ ਨੇ ਦਸਮ ਬਾਣੀ ਇਤਿਹਾਸ ਦੇ ਵਿੱਚ, ਅਸੀਂ ਆਪ ਹੀ ਗਵਾਂਢੀਆਂ ਨੂੰ ਲੁਟਾਈ ਜਾਂਦੇ ਹਾਂ ਵੀ ਸਾਡਾ ਕੱਖ ਨਹੀਂ ਹੈ ਇਹਦੇ ਵਿੱਚ। ਮੈਂ ਹੈਰਾਨ ਹਾਂ। ਅਸੀਂ ਕਹਿ ਰਹੇ ਹਿੰਦੂ ਵੀਰਾਂ ਲਿਖੀ ਹੈ, ਕੋਈ ਹਿੰਦੂ ਅੱਜ ਤੱਕ ਪੈਦਾ ਹੋਇਆ ਜਿਹੜਾ ਆਖੇ ਮੈਂ ਗਣੇਸ਼ ਨੂੰ ਨਹੀਂ ਮੰਨਦਾ, ਮੈਂ ਨਾ ਗਣੇਸ਼ੈ? ਜੇ ਕੋਈ ਹੋਇਆ ਤੇ ਮੈਨੂੰ ਵੀ ਮਿਲਾ ਦਿਓ, ਫਿਰ ਮੈਂ ਮੰਨ ਲਊਂ ਵੀ ਬਾਣੀ ਦਸਮ ਪਾਤਸ਼ਾਹ ਦੀ ਨਹੀਂ। ਮੈਂ ਨਾ ਗਣੇਸ਼ੈ ਪ੍ਰਥਮ ਮਨਾਊਂ, ਕਿਸ਼ਨ ਵਿਸ਼ਨ ਕਬਹੂੰ ਨ ਧਿਆਊਂ।
ਮੈਂ ਨਹੀਂ ਮੰਨਦਾ ਕਿਸੇ ਨੂੰ। ਤੇ ਕਿਸੇ ਨੇ ਪੁੱਛਿਆ, ਮੰਨਦਾ ਕਿਹਨੂੰ ਹੈ? ਤੇ ਕਲਗੀਧਰ ਆਖਣ ਲੱਗੇ, ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਕੁੱਲ ਕਾਇਨਾਤ ਦਾ ਆਦਿ ਹੈ ਜੋ, ਅੰਤ ਤੱਕ ਰਹਿਣ ਵਾਲਾ ਜੋ ਪਰਮਾਤਮਾ ਹੈ, ਮੈਂ ਤੇ ਉਹਨੂੰ ਮੰਨਦਾ, ਮੈਂ ਕਰਤੇ ਨੂੰ ਮੰਨਦਾ, ਕਰਿਤ ਨੂੰ ਨਹੀਂ ਮੰਨਦਾ ਮੈਂ। ਪਰ ਕਰਿਤ ਨੂੰ ਮਾੜਾ ਵੀ ਨਹੀਂ ਆਖਿਆ, ਦੇਵੀ ਦੇਵਤਿਆਂ ਨੂੰ ਮਾੜਾ ਨਹੀਂ ਆਖਿਆ ਬਾਣੀ ਨੇ, ਮੰਨਿਆ ਨਹੀਂ। ਉਹ ਕਰਿਤ ਹੈ, ਅਸੀਂ ਕਰਤੇ ਨੂੰ ਮੰਨਦੇ ਹਾਂ, ਜਿਹੜਾ ਦੇਵੀ ਦੇਵਤਿਆਂ ਨੂੰ ਬਣਾਉਣ ਵਾਲਾ ਹੈ, ਜਿਹਦੇ ਬਾਰੇ ਚੰਡੀ ਦੀ ਵਾਰ ਚ ਲਿਖਿਆ, ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹ ਸਿਰ ਘਾਇਆ। ਅਸੀਂ ਉਸ ਨੂੰ ਮੰਨਦੇ ਹਾਂ, ਅਕਾਲ ਪੁਰਖ ਨੂੰ। ਅੱਛਾ, ਕੋਈ ਹਿੰਦੂ ਵੀਰ ਭਾਰਤ ਵਰਸ਼ ਵਿੱਚ ਇਹ ਲਿਖ ਦਵੇ ਵੀ ਮੈਂ ਗਣੇਸ਼ ਨੂੰ ਨਹੀਂ ਮੰਨਦਾ, ਤੇ ਡਾਂਗ ਏਦਾਂ ਵਰ੍ਹਨੀ ਹੈ ਵੀ ਅਗਲੀ ਵਾਰ ਕਲਮ ਚੁੱਕਣ ਜੋਗਾ ਨਹੀਂ ਛੱਡਣਾ ਬਾਹਮਣਾਂ ਨੇ। ਹਿੰਦੂ ਕਿਵੇਂ ਬੋਲੇਗਾ ਆਪਣੇ ਇਸ਼ਟ ਦੇ ਉਲਟ? ਹਿੰਦੂ ਵੀਰ ਤੇ ਗਣੇਸ਼ ਤੋਂ ਬਿਨਾਂ ਸਾਹ ਨਹੀਂ ਲੈਂਦੇ। ਹਿੰਦੂ ਵੀਰ ਤੇ ਕ੍ਰਿਸ਼ਨ ਜੀ ਦੀ ਪੂਜਾ ਕਰਦੇ ਨੇ, ਰਾਮ ਜੀ ਦੀ ਪੂਜਾ ਕਰਦੇ ਨੇ। ਜਿਵੇਂ ਸਾਨੂੰ ਸਾਡਾ ਇਸ਼ਟ ਪਿਆਰਾ ਹੈ, ਹਿੰਦੂ ਵੀਰਾਂ ਨੂੰ ਆਪਣਾ ਪਿਆਰਾ ਹੈ। ਆਪਣੇ ਘਰ ਵਿੱਚ ਹੀਰੇ ਪਏ ਨੇ ਤੇ ਲੋਕਾਂ ਦੇ ਘਰੀਂ ਸੁੱਟ ਰਹੇ ਆ ਵੀ ਸਾਡੇ ਨਹੀਂ, ਇਹਨੂੰ ਮੂਰਖਤਾ ਕਹਿੰਦੇ ਨੇ। ਖੈਰ, ਇਹਨਾਂ ਦੀ ਗਲਤੀ ਨਹੀਂ ਹੈ, ਅਸੀਮ ਦੀ ਬਾਣੀ ਹੈ, ਇਹਨਾਂ ਦੀ ਸਾਡੀ ਸੁਰਤੀ ਦੀ ਸੀਮਾ ਹੈ, ਭੁਲੇਖਾ ਪੈ ਹੀ ਜਾਂਦਾ ਹੈ ਕਈ ਵਾਰ। ਹਰੀ ਚੰਦ ਕੋਪੇ ਕਮਾਨੰ ਸੰਭਾਰੰ, ਪ੍ਰਥਮ ਬਾਜੀਅੰ ਤਾਣ ਬਾਣੰ ਪ੍ਰਹਾਰੰ। ਕੋਪ ਕੇ ਹਰੀ ਚੰਦ ਰਾਜੇ ਨੇ ਭੱਥੇ ਚੋਂ ਤੀਰ ਕੱਢ ਕੇ ਚਾੜ੍ਹ ਕੇ ਤੰਦ ਉੱਤੇ ਬਾਜ਼ੀ ਨੂੰ, ਬਾਜ਼ੀ ਨੂੰ, ਹਾਥੀ ਨੂੰ ਵੇਖ ਕੇ ਛੱਡਿਆ ਹੈ, ਘੋੜੇ ਨੂੰ ਵੇਖ ਕੇ ਛੱਡਿਆ ਹੈ। ਬਾਜ਼ੀ ਘੋੜੇ ਨੂੰ ਕਹਿੰਦੇ ਨੇ, ਬਾਜ਼ ਫਾਰਸੀ ਵਿੱਚ ਘੋੜੇ ਨੂੰ ਕਹਿੰਦੇ ਨੇ। ਨਾ ਸਾਜ਼ੋ ਨਾ ਬਾਜ਼ੋ, ਨਾ ਫੌਜ਼ੋ ਨਾ ਫਰਸ਼। ਕਹਿੰਦੇ ਮੇਰੇ ਘੋੜੇ ਵੱਲ ਵੇਖ ਕੇ ਨਾ ਉਹਨੇ ਪਹਿਲਾ ਵਾਰ ਕਰ ਦਿੱਤਾ ਹੈ, ਖਾਲੀ ਚਲਿਆ ਗਿਆ। ਘੋੜਾ ਚੰਚਲ ਸੀ, ਅੱਡੀ ਲਾਈ ਪਾਤਸ਼ਾਹ ਨੇ, ਪਾਸੇ ਹੋ ਗਿਆ। ਹਰੀ ਚੰਦ ਦਾ ਮੂੰਹ ਨਾ ਐਡਾ ਕੁ ਬਣ ਗਿਆ, ਐਡਾ ਕੁ।
ਰੰਗ ਗਿਆ ਉੱਡ। ਰੰਗ ਇਸ ਲਈ ਉੱਡ ਗਿਆ ਵੀ ਹੁਣ ਗੋਬਿੰਦ ਰਾਏ ਨੇ ਵਾਰ ਕਰਨਾ ਹੈ ਤੇ ਸੁਣਿਆ ਹੈ ਵੀ ਵਾਰ ਇਹਦਾ ਵੀ ਮੇਰੇ ਵਾਂਗੂੰ ਖਾਲੀ ਨਹੀਂ ਗਿਆ। ਮੇਰਾ ਤੇ ਖਾਲੀ ਚਲੇ ਗਿਆ, ਇਹਦਾ ਵਾਰ ਖਾਲੀ ਨਹੀਂ ਜਾਂਦਾ। 22 ਧਾਰ ਦੇ ਰਾਜਿਆਂ ਨੇ ਸਭ ਤੋਂ ਚੁਣਵਾਂ ਤੇ ਸੂਰਬੀਰ ਯੋਧਾ ਸਾਹਮਣੇ ਘੱਲਿਆ ਸੀ ਕਲਗੀਧਰ ਦੇ। ਕਹਿੰਦਾ, ਗੋਬਿੰਦ ਰਾਏ ਜੀ, ਯੁੱਧ ਨੀਤੀ ਇਹ ਕਹਿੰਦੀ ਹੈ ਵੀ ਮੈਂ ਇੱਕ ਵਾਰ ਤੁਹਾਡੇ ਤੇ ਕਰ ਲਿਆ, ਹੁਣ ਵਾਰੀ ਤੁਹਾਡੀ ਹੈ। ਸੂਰਮਾ ਸੀ ਉਹ, ਭਾਵੇਂ ਖੁਸ਼ ਨਹੀਂ ਸੀ ਅੰਦਰੋਂ, ਕਿਉਂਕਿ ਵਾਰ ਖਾਲੀ ਗਿਆ ਹੈ, ਪਰ ਨੀਤੀ ਹੈ ਮੈਦਾਨੇ ਜੰਗ ਦੀ। ਤੁਸੀਂ ਵਾਰ ਕਰੋ। ਤੇ ਗੁਰੂ ਗੋਬਿੰਦ ਸਿੰਘ ਦਾ ਉਹ ਜਵਾਬ ਸੀ ਜਿਹੜਾ ਅੱਜ ਤੱਕ ਮੈਦਾਨੇ ਜੰਗ ਵਿੱਚ ਕੋਈ ਸੂਰਮਾ ਨਹੀਂ ਦੇ ਸਕਿਆ। ਗੁਰੂ ਗੋਬਿੰਦ ਸਿੰਘ ਆਖਣ ਲੱਗੇ, ਹਰੀ ਚੰਦਾ, ਮੈਂ ਹਜੇ ਵੀ ਸ਼ਾਂਤ ਰਸ ਵਿੱਚ ਡੁੱਬਿਆ ਹਾਂ, ਮੈਂ ਫਕੀਰ ਹਾਂ, ਦਿਲ ਛੋਟਾ ਨਾ ਕਰ। ਤੂੰ ਕਹਿੰਦਾ ਸੀ ਵਾਰ ਖਾਲੀ ਨਹੀਂ ਜਾਂਦਾ, ਖਾਲੀ ਚਲਿਆ ਗਿਆ ਹੈ। ਜਾ, ਗੁਰੂ ਦੇ ਦਰ ਤੋਂ ਸਦਾ ਹੀ ਝੋਲੀਆਂ ਭਰਦੀਆਂ ਨੇ, ਭਾਵੇਂ ਦੁਸ਼ਮਣ ਵੀ ਕਿਉਂ ਨਾ ਆ ਜਾਵੇ। ਜੋ ਸਰਣ ਆਵੈ ਤਿਸ ਕੰਠ ਲਾਵੈ। ਤੇਰੇ ਦਿਲ ਦੀ ਇੱਛਾ ਇਹ ਹੈ ਵੀ ਕਿਤੇ ਗੁਰੂ ਗੋਬਿੰਦ ਰਾਏ ਦੂਜਾ ਵਾਰ ਕਰਨ ਦਾ ਮੌਕਾ ਦਵੇ ਤੇ ਇਤਿਹਾਸ ਹੋਰ ਹੋਵੇਗਾ। ਮੈਂ ਫਕੀਰ ਹਾਂ, ਮੈਂ ਸਮੁੰਦਰ ਹਾਂ ਤੇ ਸਮੁੰਦਰ ਛੇਤੀ ਉਛਲਦਾ ਨਹੀਂ ਹੈ। ਜਾ, ਦੂਜਾ ਵਾਰ ਕਰ ਲੈ। ਦੁਨੀਆ ਦੇ ਇਤਿਹਾਸ ਵਿੱਚ ਕਿਸੇ ਮਾਂ ਨੇ ਐਸਾ ਸੂਰਮਾ ਨਹੀਂ ਜਾਇਆ ਜਿਹੜਾ ਦੁਸ਼ਮਣ ਨੂੰ ਆਖੇ ਵੀ ਦੂਜਾ ਵਾਰ ਕਰ ਲੈ। ਹਰੀ ਚੰਦਰ ਖੁਸ਼ ਹੋ ਗਿਆ, ਖੁਸ਼। ਹੈਰਾਨ ਇਸ ਗੱਲੋਂ ਹੈ ਵੀ ਗੁਰੂ ਨਿਰਾ ਰਾਜ ਨੀਤੀ ਤੋਂ ਹੀ ਨਾਵਾਕਿਫ ਨਹੀਂ ਹੈ, ਗੁਰੂ ਭੋਲਾ ਵੀ ਬੜਾ, ਇਹਨੂੰ ਪਤਾ ਹੀ ਨਹੀਂ ਵੀ ਦੁਸ਼ਮਣ ਨੂੰ ਦੂਜਾ ਮੌਕਾ ਨਹੀਂ ਦੇਈਦਾ, ਇਹਨੂੰ ਸਮਝ ਹੀ ਨਹੀਂ ਹੈ ਇੰਨੀ, ਇਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ।
ਮੂਰਖ ਬੰਦਾ, ਮੈਂ ਫਿਰ ਕਹਿ ਦੇਵਾਂ, ਰੱਬ ਨਾਲ ਕੀੜਿਆਂ ਦਾ ਮੁਕਾਬਲਾ ਨਹੀਂ ਹੋ ਸਕਦਾ। ਇਹ ਤੇ ਮਨੁੱਖੇ ਜਾਮੇ 'ਚ ਕਲਗੀਧਰ ਆਏ ਨੇ ਤੇ ਖੇਡੇ ਮੱਲੇ ਕਰਦੇ ਨੇ, ਨਹੀਂ ਤੇ ਗੁਰੂ ਸਾਹਮਣੇ ਸਾਡੇ ਵਰਗੇ ਲੱਖਾਂ ਕੀੜੇ ਵੀ ਇਕੱਠੇ ਹੋ ਜਾਣ, ਕਿੱਥੇ ਟਿਕ ਸਕਦੇ ਆਂ ਅਸੀਂ? ਉਹ ਇੱਥੇ ਤੇ 80,000 ਦਾ ਘੇਰਾ ਹੈ, ਉਹਦੇ ਸਾਹਮਣੇ ਤੇ ਚਮਕੌਰ ਦੀ ਗੜ੍ਹੀ ਵਿੱਚ 10 ਲੱਖ ਨਹੀਂ ਟਿਕ ਸਕਿਆ, ਇਹ ਕਿੱਥੋਂ ਟਿਕ ਜਾਣਗੇ ਉਹਦੇ ਅੱਗੇ? ਗੁਰੂ ਗੋਬਿੰਦ ਸਿੰਘ ਸਾਹਮਣੇ ਕੌਣ ਟਿਕੇਗਾ? ਕਹਿੰਦੇ ਸੀ, ਜਦੋਂ ਤੇਰੇ ਔਰੰਗਜ਼ੇਬ ਸਿਪਾਹੀ 10 ਲੱਖ ਦੀ ਗਿਣਤੀ ਵਿੱਚ ਨੰਗੀਆਂ ਤਲਵਾਰਾਂ ਸਿਪਾਹੀ ਹੱਥਾਂ ਵਿੱਚ ਫੜ ਕੇ ਲੈ ਕੇ ਆਏ ਨਾ, ਭੱਥਿਆਂ ਚੋਂ ਤੀਰ ਕੱਢ ਕੇ ਲੈ ਕੇ ਆਏ, ਗੁਰ ਸ਼ੀਂਹ ਚੇ ਕਾਰੇ ਕੁਨਦ 40 ਨਰ, ਕਿ 10 ਲੱਖ ਬਰਾਇਦ ਬਰੋ ਬੇਖਬਰ, ਬਿਨਾਂ ਖਬਰ ਤੋਂ 10 ਲੱਖ ਕਿ ਪੈਮਾ ਸ਼ਿਕਨ, ਕਸਮਾਂ ਤੋੜ ਕੇ 10 ਲੱਖ ਸਿਪਾਹੀ, ਕਿ ਪੈਮਾ ਸ਼ਿਕਨ ਬੇਦਰੰਗ ਆਮਦੰਦ ਮਿਆਂ ਤੇਗ ਤੀਰ ਓ ਤੁਫੰਗ ਆਮਦੰਦ। ਦਸਮ ਬਾਣੀ ਹੈ, ਜ਼ਫਰਨਾਮੇ ਦੇ ਫਾਰਸੀ ਦੇ ਬੋਲ ਨੇ। 10 ਲੱਖ ਨੰਗੀਆਂ ਤਲਵਾਰਾਂ ਲੈ ਕੇ ਮੇਰੇ ਸਾਹਮਣੇ ਆਇਆ। ਤੇ ਜਦੋਂ ਕਹਿੰਦੇ ਮੈਂ ਤਲਵਾਰ ਕੱਢੀ ਨਾ, ਜਦੋਂ ਮੈਂ ਭੱਥੇ ਚੋਂ ਤੀਰ ਕੱਢਿਆ ਨਾ, ਬਲਾ ਚਾਰਗੀ ਦਰਮਿਆਂ ਆਮਦਮ ਮਿਆਂ ਤੇਗ ਤੀਰ ਓ ਤੁਫੰਗ ਆਮਦਮ। ਅੱਗੇ ਤੇ ਮੈਂ ਫਕੀਰ ਸੀ ਤੇ ਮਾਲਾ ਹੱਥ ਵਿੱਚ ਰੱਖੀ ਸੀ, ਪਰ ਅੱਜ ਫਕੀਰ ਦੇ ਸਾਹਮਣੇ ਹੱਥ ਜੋੜ ਕੇ ਨਹੀਂ, ਨੰਗੀਆਂ ਤਲਵਾਰਾਂ ਲੈ ਕੇ ਤੇਰੇ ਸਿਪਾਹੀ ਆਏ ਤੇ ਫਕੀਰ ਨੇ ਵੀ ਮਾਲਾ ਫਿਰ ਰੱਖ ਕੇ ਨੰਗੀ ਤਲਵਾਰ ਕੱਢ ਲਈ। ਮੈਂ ਵੀ ਫਿਰ ਤੀਰ ਕੱਢ ਲਏ, ਮੈਂ ਵੀ ਤੁਫੰਗ ਰਫਲ ਨੂੰ ਕਹਿੰਦੇ ਤੇ ਮੋਢੇ ਤੇ ਪਾ ਲਈ। ਇੱਕ ਬੰਨੇ 10 ਲੱਖ ਦਾ ਜਰਨੈਲ ਖਵਾਜਾ ਮਹਿਮੂਦ, ਇੱਕ ਪਾਸੇ 40 ਭੁੱਖੇ ਸਿੰਘਾਂ ਦਾ ਵਾਲੀ ਗੁਰੂ ਗੋਬਿੰਦ ਸਿੰਘ, ਡਰ ਕੇ ਤੇ 40ਆਂ ਦੇ ਜਰਨੈਲ ਨੂੰ ਲੁਕਣਾ ਚਾਹੀਦਾ ਸੀ। 80,000 ਭੰਗਾਣੀ ਦੇ ਯੁੱਧ ਵਿੱਚ ਗੁਰੂ ਦਾ ਕੀ ਵਿਗਾੜ ਸਕਦਾ ਏ? 10 ਲੱਖ ਫੌਜ ਦਾ ਜਰਨੈਲ ਖਵਾਜਾ ਮਹਿਮੂਦ ਜਦੋਂ ਸਾਹਮਣੇ ਆਇਆ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਧਾਰ ਨੂੰ ਵੇਖ ਕੇ ਕਿ ਆ ਖਵਾਜਾ ਮਰਦੂਦ ਬਸਾਹੇ ਦੀਵਾਰ। 10 ਲੱਖ ਦਾ ਜਰਨੈਲ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਧਾਰ ਵੇਖ ਕੇ ਕਿਲੇ ਦੀ ਕੰਧ ਓਹਲੇ ਲੁਕ ਗਿਆ, ਡਰਦਾ ਬਾਹਰ ਹੀ ਨਹੀਂ ਆਇਆ। 10 ਲੱਖ ਫੌਜ ਦੇ ਜਰਨੈਲ ਨੇ ਸਾਹਮਣੇ ਆਉਣ ਦੀ ਜੁਰਤ ਨਹੀਂ ਕੀਤੀ, 80,000 ਉਹਦਾ ਕੀ ਵਿਗਾੜ ਲਵੇਗਾ, ਦੱਸੋ। ਇੱਕ ਆਂਹਦਾ ਉਹ ਰਾਤ ਨੂੰ ਚੋਰੀ ਨਿਕਲ ਗਏ 10 ਲੱਖ ਦੇ ਘੇਰੇ ਚੋਂ। ਮੈਂ ਕਿਹਾ ਇਹਨੇ ਸਾਰੇ ਆਪਣੇ ਵਰਗੇ ਹੀ ਚੋਰ ਡਾਕੂ ਸਮਝੇ ਨੇ ਕੰਧਾਂ ਟੱਪਣ ਵਾਲੇ। ਆ ਕਿੰਨੇ ਕੁ ਜਾਣੇ ਹੋ? 2-4 ਹਜ਼ਾਰ ਬੰਦਾ ਹੈ। ਚਲੋ ਛੱਡੋ, 100 ਬੰਦਾ ਵੀ ਘੇਰਾ ਪਾ ਲਵੇ ਤੇ ਬੰਦਾ ਨਿਕਲ ਨਹੀਂ ਸਕਦਾ ਨੰਗੀਆਂ ਤਲਵਾਰਾਂ ਵਾਲਾ। ਜੇ ਕੋਈ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਤੇ ਆਪਾਂ ਪਰਖ ਕੇ ਵੇਖ ਲੈਨੇ ਵੀ 100 ਬੰਦਾ ਨੰਗੀ ਤਲਵਾਰ ਲੈ ਕੇ ਜਾਨ ਦਾ ਵੈਰੀ ਬਣ ਕੇ ਖਲੋ ਜਾਵੇ ਤੇ ਇੱਕ ਆਖੇ ਮੈਂ ਹੌਲੀ ਜਿਹੀ ਨਿਕਲਣਾ, ਚੋਰੀ ਨਿਕਲਣਾ, ਕਿੱਦਾਂ ਨਿਕਲੇਗਾ?